ਤੁਹਾਡਾ ਸਾਡੇ ਚੈਨਲ ਤੇ ਨਿੱਘਾ ਸਵਾਗਤ ਹੈ। ਕਰਦੇ ਹਾਂ ਜੀ ਅੱਜ ਦੀ ਕਹਾਣੀ ਸ਼ੁਰੂ। ਮੈਂ ਨਰਸ ਸੀ। ਕੰਮ ਤੋਂ ਆਉਂਦੇ ਟਾਈਮ ਰਸਤੇ ਵਿੱਚ ਤੇਜ਼ ਬਾਰਿਸ਼ ਹੋਣ ਲੱਗੀ। ਮੇਰੇ ਗਿੱਲੇ ਸਰੀਰ ਉੱਤੇ ਉਦੋਂ ਅੱਗ ਲੱਗੀ ਜਦੋਂ ਕੋਈ ਅਣਜਾਣ ਮੁੰਡਾ ਮੇਰੇ ਕੋਲ ਆਇਆ ਤੇ ਮੈਨੂੰ ਕਹਿਣ ਲੱਗਿਆ, ਚੱਲ ਮੇਰੇ ਨਾਲ, ਮੇਰੀ ਕਾਰ ਵਿੱਚ ਬੈਠ। ਜਦੋਂ ਮੈਂ ਮੰਨ ਗਈ ਤਾਂ ਉਹ ਮੈਨੂੰ ਆਪਣੇ ਘਰ ਲੈ ਗਿਆ। ਮੇਰੇ ਗਿੱਲੇ ਸਰੀਰ ਨੂੰ ਦੇਖ ਕੇ ਉਹਦੇ ਜਜ਼ਬਾਤ ਕੰਟਰੋਲ ਵਿੱਚ ਨਹੀਂ ਹੋ ਰਹੇ ਸੀ। ਉਹ ਮੈਨੂੰ ਆਪਣੇ ਕਮਰੇ ਵਿੱਚ ਲੈ ਆਇਆ ਤੇ ਮੈਨੂੰ ਕਹਿਣ ਲੱਗਿਆ ਕਿ ਮੈਨੂੰ ਸਰੀਰਕ ਸੁੱਖ ਚਾਹੀਦਾ। ਅੱਜ ਹਸਪੀਟਲ ਵਿੱਚ ਮੈਨੂੰ ਰਾਤ ਦੇ 12 ਵਜੇ ਤੱਕ ਰਹਿਣਾ ਸੀ, ਕਿਉਂਕਿ ਮੇਰੀ ਨਾਈਟ ਡਿਊਟੀ ਸੀ। ਮੇਰੀ ਸ਼ਿਫਟ 12 ਵਜੇ ਖਤਮ ਹੋਣ ਵਾਲੀ ਸੀ। ਸਾਰਾ ਕੰਮ ਖਤਮ ਕਰਕੇ ਮੈਂ ਬਾਹਰ ਨਿਕਲ ਗਈ। ਕਾਫੀ ਦਿਨਾਂ ਤੋਂ ਬਹੁਤ ਤੇਜ਼ ਗਰਮੀ ਪੈ ਰਹੀ ਸੀ। ਬਾਹਰ ਬਾਰਿਸ਼ ਦਾ ਮੌਸਮ ਸੀ। ਸ਼ਾਮ ਤੋਂ ਹੀ ਅਸਮਾਨ ਵਿੱਚ ਬੱਦਲ ਸੀ, ਜਿਹਦੇ ਨਾਲ ਮੌਸਮ ਕਾਫੀ ਠੰਡਾ ਹੋ ਰਿਹਾ ਸੀ। ਗਰਮੀ ਦੇ ਬਾਅਦ ਜੇਕਰ ਸਰੀਰ ਨੂੰ ਕੋਈ ਠੰਡਾ ਮਿਲੇ ਤਾਂ ਸਰੀਰ ਵਿੱਚ ਹਲਚਲ ਹੁੰਦੀ ਹੈ। ਮੇਰੀ ਉਮਰ 22 ਸਾਲ ਸੀ ਅਤੇ ਮੈਂ ਅਜੇ ਤੱਕ ਕੁਆਰੀ ਹਾਂ। ਮੇਰੇ ਪਰਿਵਾਰ ਵਾਲੇ ਦੂਸਰੇ ਛੋਟੇ ਸ਼ਹਿਰ ਵਿੱਚ ਰਹਿੰਦੇ ਸੀ। ਮੈਂ ਦੂਸਰੀ ਨਰਸ ਦੇ ਨਾਲ ਨਰਸਿੰਗ ਹਸਪੀਟਲ ਵਿੱਚ ਰਹਿੰਦੀ ਸਾਂ, ਜੋ ਕਿ ਹਸਪਤਾਲ ਤੋਂ ਜ਼ਿਆਦਾ ਦੂਰ ਨਹੀਂ ਸੀ। ਮੈਂ ਉੱਥੇ ਪੈਦਲ ਵੀ ਚਲੀ ਜਾਂਦੀ ਸੀ। ਅੱਜ ਜਦੋਂ ਕੰਮ ਤੋਂ ਨਿਕਲੀ ਤਾਂ ਬਾਹਰ ਬਾਰਿਸ਼ ਹੋ ਰਹੀ ਸੀ। ਇਹ ਪਹਿਲੀ ਬਾਰਿਸ਼ ਸੀ। ਬਾਰਿਸ਼ ਵਿੱਚ ਭਿੱਜਣਾ ਮੈਨੂੰ ਬਹੁਤ ਵਧੀਆ ਲੱਗਦਾ ਸੀ। ਮੇਰੇ ਮਨ ਵਿੱਚ ਹਲਚਲ ਹੋਣ ਲੱਗ ਪਈ। ਜਿਵੇਂ ਜਿਵੇਂ ਬਾਰਿਸ਼ ਦੀਆਂ ਬੂੰਦਾਂ ਮੇਰੇ ਸਰੀਰ ਉੱਤੇ ਡਿੱਗ ਰਹੀਆਂ ਸੀ, ਮੈਨੂੰ ਸਕੂਨ ਮਿਲ ਰਿਹਾ ਸੀ। ਭਿੱਜੀ ਹੋਈ ਮੈਂ ਪੈਦਲ ਹੀ ਜਾਣ ਲੱਗੀ। ਅੱਜ ਆਟੋ ਸਟੈਂਡ ਵਿੱਚ ਕੋਈ ਵੀ ਆਟੋ ਨਹੀਂ ਸੀ। ਪੈਦਲ ਜਾਣ ਦਾ ਰਸਤਾ ਲਗਭਗ 20 ਕੁ ਮਿੰਟ ਦਾ ਸੀ। ਜਿਵੇਂ ਬਾਰਿਸ਼ ਹੋ ਰਹੀ ਸੀ, ਰਸਤੇ ਵਿੱਚ ਵੀ ਪਾਣੀ ਭਰ ਗਿਆ ਸੀ, ਪਰ ਮੇਰੇ ਕੋਲ ਕੋਈ ਹੋਰ ਰਸਤਾ ਵੀ ਨਹੀਂ ਸੀ। ਅੱਜ ਪੈਦਲ ਹੀ ਜਾਣਾ ਸੀ। ਰਸਤੇ ਵਿੱਚ ਵੀ ਮੈਨੂੰ ਕੋਈ ਨਜ਼ਰ ਨਹੀਂ ਆ ਰਿਹਾ ਸੀ। ਮੈਨੂੰ ਘਬਰਾਹਟ ਹੋ ਰਹੀ ਸੀ। ਮੈਨੂੰ ਡਰ ਵੀ ਲੱਗ ਰਿਹਾ ਸੀ ਕਿ ਮੈਂ ਕੁਆਰੀ ਹਾਂ, ਕਿਉਂਕਿ ਅੱਜ ਕੱਲ੍ਹ ਜ਼ਮਾਨਾ ਹੀ ਬਹੁਤ ਖਰਾਬ ਆ। ਪਤਾ ਨਹੀਂ ਕਿਉਂ ਸੁੰਨਸਾਨ ਸੜਕਾਂ ਉੱਤੇ ਮੈਨੂੰ ਘਬਰਾਹਟ ਜਿਹੀ ਹੋਣ ਲੱਗ ਪਈ ਸੀ। ਮੈਂ ਸੋਚਿਆ ਕਿ ਜੇਕਰ ਕੋਈ ਗੱਡੀ ਆਈ ਤਾਂ ਮੈਂ ਲਿਫਟ ਲੈ ਲਵਾਂਗੀ, ਪਰ ਦਿਲ ਵਿੱਚ ਇਹ ਵੀ ਡਰ ਸੀ ਕਿ ਇੰਨੀ ਰਾਤ ਨੂੰ ਲਿਫਟ ਲੈਣਾ ਸਹੀ ਨਹੀਂ ਰਹੇਗਾ। ਨਹੀਂ ਕਿਤੇ ਕੋਈ ਗਲਤ ਮੁੰਡੇ ਇਸ ਗੱਲ ਦਾ ਗਲਤ ਮਤਲਬ ਕੱਢ ਕੇ ਮੇਰੇ ਨਾਲ ਕੁਝ ਕਰ ਨਾ ਦੇਣ। ਪਰ ਇਸ ਹਾਲ ਵਿੱਚ ਪੈਦਲ ਜਾਣਾ ਨਾਮੁਮਕਿਨ ਸੀ। ਫਿਰ ਮੈਨੂੰ ਦੂਰ ਤੱਕ ਕਾਰ ਆਉਂਦੀ ਨਜ਼ਰ ਆਈ। ਮੈਨੂੰ ਲੱਗਿਆ ਕਿ ਕਾਫੀ ਮਹਿੰਗੀ ਆ, ਜਿਵੇਂ ਕਿਸੇ ਪੂਰੇ ਅਮੀਰ ਇਨਸਾਨ ਦੀ ਹੋਵੇ। ਕਾਰ ਮੇਰੇ ਕੋਲ ਆ ਕੇ ਰੁਕ ਗਈ। ਕਾਰ ਵਿੱਚੋਂ ਇੱਕ ਨੌਜਵਾਨ ਮੁੰਡਾ ਬਾਹਰ ਨਿਕਲਿਆ। ਜਦੋਂ ਮੈਂ ਮੁੰਡੇ ਨੂੰ ਦੇਖਿਆ ਤਾਂ ਉਹਦੀ ਸ਼ਕਲ ਤੋਂ ਕਾਫੀ ਸੋਹਣਾ ਤੇ ਅਮੀਰ ਲੱਗ ਰਿਹਾ ਸੀ। ਉਹਨੇ ਬਹੁਤ ਮਹਿੰਗੇ ਕੱਪੜੇ ਪਾਏ ਹੋਏ ਸੀ। ਉਹ ਕਾਫੀ ਲੰਬਾ ਵੀ ਸੀ। ਦੇਖਣ ਵਿੱਚ ਵੀ ਕਾਫੀ ਗੁੱਸੇ ਵਾਲਾ ਤੇ ਘਮੰਡੀ ਲੱਗ ਰਿਹਾ ਸੀ। ਇੱਦਾਂ ਦੇ ਲੋਕ ਕਦੇ ਵੀ ਕਿਸੇ ਅਣਜਾਣ ਦੀ ਮਦਦ ਨਹੀਂ ਕਰਦੇ। ਫਿਰ ਇਹ ਕਿਉਂ ਰੁਕਿਆ? ਜ਼ਰੂਰ ਇਹ ਕਿਸੇ ਅਮੀਰ ਪਿਓ ਦੀ ਵਿਗੜੀ ਹੋਈ ਔਲਾਦ ਆ। ਮੈਂ ਸਾਰਾ ਕੁਝ ਆਪਣੇ ਮਨ ਵਿੱਚ ਹੀ ਸੋਚ ਰਹੀ ਸੀ ਕਿ ਉਹ ਮੇਰੇ ਕੋਲ ਆਇਆ ਤੇ ਮੈਨੂੰ ਪੁੱਛਣ ਲੱਗਿਆ ਕਿ ਕੀ ਗੱਲ ਹੋ ਗਈ, ਇੱਥੇ ਖੜੀ ਖੜੀ ਕਿਉਂ ਭਿੱਜ ਰਹੀ ਆਂ?
ਪੂਰੀ ਉੱਚੀ ਆਵਾਜ਼ ਵਿੱਚ, ਜਿਵੇਂ ਮੈਨੂੰ ਆਰਡਰ ਦੇ ਰਿਹਾ ਹੋਵੇ, ਜਿਵੇਂ ਇਹਦੇ ਪਿਓ ਦੀ ਸੜਕ ਹੋਵੇ, ਇੱਥੇ ਭਿੱਜਣਾ ਮਨ੍ਹਾ ਹੈ। ਮੈਨੂੰ ਬਹੁਤ ਗੁੱਸਾ ਆਇਆ। ਮੈਂ ਉਹਨੂੰ ਕਿਹਾ ਕਿ ਮੈਨੂੰ ਭਿੱਜਣ ਦਾ ਸ਼ੌਂਕ ਆ, ਇਸ ਲਈ ਮੈਂ ਇੱਥੇ ਖੜ੍ਹੀ ਖੜ੍ਹੀ ਰਾਤ ਨੂੰ ਭਿੱਜ ਰਹੀ ਹਾਂ। ਉਹਨੇ ਮੈਨੂੰ ਪਲਟ ਕੇ ਜਵਾਬ ਦਿੱਤਾ ਕਿ ਤੂੰ ਪਾਗਲ ਆ? ਮੈਂ ਉਹਨੂੰ ਜਵਾਬ ਦਿੱਤਾ ਕਿ ਮੈਂ ਪਾਗਲ ਨਹੀਂ ਆ, ਮੈਂ ਨਰਸ ਹਾਂ। ਉਹਨੇ ਮੈਨੂੰ ਜਵਾਬ ਦਿੱਤਾ ਕਿ ਜੇ ਨਰਸ ਆਂ, ਹਸਪੀਟਲ ਵਿੱਚ ਰਹਿ, ਇੱਥੇ ਕਿਉਂ ਭਿੱਜ ਰਹੀ ਆਂ ਖੜ੍ਹੀ ਖੜ੍ਹੀ? ਮੈਨੂੰ ਹੁਣ ਹੋਰ ਵੀ ਗੁੱਸਾ ਆ ਗਿਆ ਸੀ। ਮੈਂ ਉਹਦੇ ਕੋਲ ਗਈ ਤੇ ਕਹਿਣ ਲੱਗੀ, ਮੈਂ ਉਹਨੂੰ ਕਿਹਾ ਕਿ ਤੁਹਾਡੀ ਪ੍ਰੋਬਲਮ ਕੀ ਹੈ? ਨਾ ਤਾਂ ਇਹ ਸੜਕ ਤੁਹਾਡੀ ਹੈ ਅਤੇ ਨਾ ਹੀ ਮੈਂ ਤੁਹਾਡੇ ਪਿਓ ਦੀ ਕਿਸੇ ਪ੍ਰਾਈਵੇਟ ਪ੍ਰਾਪਰਟੀ ਵਿੱਚ ਖੜ੍ਹੀ ਹਾਂ, ਜੋ ਤੁਸੀਂ ਮੈਨੂੰ ਇੰਨੀਆਂ ਗੱਲਾਂ ਸੁਣਾ ਰਹੇ ਹੋ। ਕੋਈ ਆਟੋ ਨਹੀਂ ਮਿਲ ਰਹੀ ਸੀ, ਮੈਂ ਹੋਸਟਲ ਵਾਪਸ ਜਾਣਾ ਸੀ, ਇਸ ਲਈ ਮੈਂ ਇੱਥੇ ਖੜ੍ਹੀ ਖੜ੍ਹੀ ਲਿਫਟ ਦਾ ਇੰਤਜ਼ਾਰ ਕਰ ਰਹੀ ਸੀ। ਉਹਨੇ ਮੈਨੂੰ ਕਿਹਾ ਕਿ ਅੱਜ ਕੱਲ੍ਹ ਤਾਂ ਔਨਲਾਈਨ ਜ਼ਮਾਨਾ, ਤੁਸੀਂ ਕੈਬ ਬੁੱਕ ਕਰਵਾ ਲੈਂਦੇ। ਮੈਂ ਉਹਨੂੰ ਜਵਾਬ ਦਿੱਤਾ ਕਿ ਮੈਂ ਆਪਣਾ ਮੋਬਾਈਲ ਫੋਨ ਘਰ ਹੀ ਰੱਖ ਕੇ ਆਈ ਹਾਂ ਅਤੇ ਫਿਰ ਮੈਨੂੰ ਜਵਾਬ ਦਿੱਤਾ ਕਿ ਫਿਰ ਤਾਂ ਤੁਸੀਂ ਪੂਰੇ ਹੀ ਪਾਗਲ ਹੋ, ਮੋਬਾਈਲ ਫੋਨ ਕੋਈ ਘਰੇ ਰੱਖਣ ਵਾਲੀ ਚੀਜ਼ ਆ ਇਸ ਜ਼ਮਾਨੇ ਵਿੱਚ? ਮੈਂ ਨਕਲੀ ਹਾਸਾ ਹੱਸ ਕੇ ਉਹਨੂੰ ਜਵਾਬ ਦਿੱਤਾ, ਮੇਰੀ OTP ਵਿੱਚ ਡਿਊਟੀ ਸੀ, ਉੱਥੇ ਮੋਬਾਈਲ ਫੋਨ ਲੈ ਕੇ ਜਾਣਾ ਮਨ੍ਹਾ ਤੇ ਮੇਰਾ ਹਸਪੀਟਲ ਵਾਕਿੰਗ ਡਿਸਟੈਂਸ ਵਿੱਚ ਆ, ਪਰ ਇਸ ਹਾਲਤ ਵਿੱਚ ਉੱਥੇ ਜਾਣਾ ਮੁਸ਼ਕਲ ਆ। ਤੁਸੀਂ ਇੱਥੇ ਖੜ੍ਹੇ ਖੜ੍ਹੇ ਕਿਉਂ ਭਿੱਜ ਰਹੇ ਹੋ? ਤੁਹਾਡੇ ਕੋਲ ਤਾਂ ਇੰਨੀ ਵੱਡੀ ਗੱਡੀ ਆ। ਉਸ ਮੁੰਡੇ ਨੇ ਮੈਨੂੰ ਜਵਾਬ ਦਿੱਤਾ ਤੇ ਗੁੱਸੇ ਵਿੱਚ ਬੋਲਿਆ, ਮੈਂ ਤੇਰੀ ਵਜ੍ਹਾ ਕਰਕੇ ਇੱਥੇ ਭਿੱਜ ਰਿਹਾ, ਮੈਨੂੰ ਤੈਨੂੰ ਦੇਖ ਕੇ ਰੁਕਣਾ ਪਿਆ, ਤੂੰ ਬਾਰਿਸ਼ ਵਿੱਚ ਖੜ੍ਹੀ ਲਿਫਟ ਲਈ ਹੱਥ ਕਰ ਰਹੀ ਸੀ। ਇਹ ਇਲਾਕਾ ਸਹੀ ਨਹੀਂ, ਰਾਤ ਵੀ ਬਹੁਤ ਹੋ ਚੁੱਕੀ ਆ। ਮੈਂ ਉਸ ਮੁੰਡੇ ਨੂੰ ਜਵਾਬ ਦਿੱਤਾ ਕਿ ਮੈਂ ਤੁਹਾਡੇ ਰਿਸ਼ਤੇਦਾਰ ਨਹੀਂ ਆ, ਜਿਸ ਕਰਕੇ ਤੁਸੀਂ ਮੈਨੂੰ ਪ੍ਰੋਟੈਕਟ ਕਰਨ ਲਈ ਇੱਥੇ ਖੜ੍ਹੇ ਹੋ। ਜੇਕਰ ਤੁਸੀਂ ਮੇਰੀ ਮਦਦ ਕਰਨਾ ਚਾਹੁੰਦੇ ਹੋ ਤਾਂ ਮੈਨੂੰ ਮੇਰੇ ਹਸਪੀਟਲ ਤੱਕ ਪਹੁੰਚਾ ਦੇਵੋ। ਉਹਨੇ ਮੈਨੂੰ ਕਿਹਾ ਕਿ ਠੀਕ ਆ, ਤੁਸੀਂ ਮੇਰੀ ਕਾਰ ਵਿੱਚ ਬੈਠ ਜਾਓ। ਮੈਂ ਉਹਦੀ ਕਾਰ ਵਿੱਚ ਲਿਫਟ ਲੈਣ ਲਈ ਤਿਆਰ ਹੋ ਗਈ। ਹਾਲਾਂਕਿ ਉਹ ਮੁੰਡਾ ਕਾਫੀ ਬਦਤਮੀਜ਼ ਸੀ, ਮੇਰੇ ਨਾਲ ਉਹ ਐਵੇਂ ਗੱਲ ਕਰ ਰਿਹਾ ਸੀ ਜਿਵੇਂ ਮੈਂ ਉਹਦੀ ਨੌਕਰਾਣੀ ਹੋਵਾਂ, ਪਰ ਕਮ ਸੇ ਕਮ ਮਦਦ ਲਈ ਰੁਕ ਗਿਆ ਸੀ। ਭਲਾ ਹੋਵੇ ਇਸ ਮੁੰਡੇ ਦਾ, ਚਾਹੇ ਜਿੰਨਾ ਵੀ ਬਦਦਿਮਾਗ ਹੋਵੇ। ਮੈਂ ਬਹੁਤ ਥੱਕ ਚੁੱਕੀ ਸੀ, ਅੱਜ ਕੁਝ ਜ਼ਿਆਦਾ ਹੀ ਕੰਮ ਸੀ। ਪਤਾ ਨਹੀਂ ਮੈਨੂੰ ਕੀ ਹੋ ਗਿਆ ਸੀ, ਉਹਦੀ ਕਾਰ ਵਿੱਚ ਬੈਠਦੇ ਮੈਨੂੰ ਨੀਂਦ ਆ ਗਈ। ਕਾਫੀ ਦੇਰ ਬਾਅਦ ਜਦੋਂ ਮੇਰੀ ਨੀਂਦ ਖੁੱਲ੍ਹੀ ਤਾਂ ਮੈਂ ਸਾਰਾ ਕੁਝ ਦੇਖ ਕੇ ਹੈਰਾਨ ਹੋ ਗਈ। ਹਾਏ, ਮੈਂ ਕਿੱਥੇ ਆ ਗਈ? ਉਹ ਮੁੰਡੇ ਨੇ ਮੈਨੂੰ ਕਿਡਨੈਪ ਤਾਂ ਨਹੀਂ ਕਰ ਲਿਆ? ਇਹ ਤਾਂ ਮੇਰਾ ਹੋਸਟਲ ਨਹੀਂ ਆ। ਮੈਂ ਡਰਦੇ ਮਾਰੇ ਉੱਚੀ ਉੱਚੀ ਚੀਕਾਂ ਮਾਰਨ ਲੱਗ ਪਈ। ਮੇਰੇ ਸਰੀਰ ਉੱਤੇ ਮੇਰੇ ਕੱਪੜੇ ਵੀ ਨਹੀਂ ਸੀ। ਮੈਂ ਉੱਚੀ ਉੱਚੀ ਚੀਕਾਂ ਮਾਰਨ ਲੱਗ ਪਈ। ਮੈਂ ਕਹਿਣ ਲੱਗੀ, ਬਚਾਓ, ਬਚਾਓ। ਮੇਰੀਆਂ ਚੀਕਾਂ ਸੁਣ ਕੇ ਉਹ ਮੁੰਡਾ ਮੇਰੇ ਕੋਲ ਆਇਆ ਤੇ ਮੈਨੂੰ ਕਹਿਣ ਲੱਗਾ, ਕਿ ਕੋਈ ਤੁਸੀਂ ਬੁਰਾ ਸੁਪਨਾ ਦੇਖ ਲਿਆ। ਉਹਨੇ ਤੁਰੰਤ ਹੀ ਮੈਨੂੰ ਪਾਣੀ ਦਿੱਤਾ ਤੇ ਕਿਹਾ, ਪਾਣੀ ਪੀ ਲਓ। ਮੈਂ ਉਹਦੇ ਵੱਲ ਦੇਖਿਆ। ਮੈਂ ਉਹਨੂੰ ਕਿਹਾ ਕਿ ਮੈਂ ਇੱਕ ਨਰਸ ਹਾਂ। ਉਹ ਮੁੰਡੇ ਨੇ ਮੈਨੂੰ ਜਵਾਬ ਦਿੱਤਾ ਕਿ ਤੂੰ ਜੋ ਵੀ ਆ, ਮੈਨੂੰ ਫਰਕ ਨਹੀਂ ਪੈਂਦਾ ਅਤੇ ਉਹਨੇ ਮੈਨੂੰ ਪੁੱਛਿਆ ਕਿ ਕੀ ਤੈਨੂੰ ਡਾਕਟਰ ਦੀ ਮਦਦ ਚਾਹੀਦੀ ਹੈ? ਮੈਂ ਉਸ ਮੁੰਡੇ ਨੂੰ ਪੁੱਛਿਆ ਕਿ ਤੁਸੀਂ ਮੈਨੂੰ ਕਿੱਥੇ ਲੈ ਕੇ ਆਏ ਹੋ? ਮੈਂ ਤਾਂ ਕਿਡਨੈਪ ਹੋ ਗਈ ਹਾਂ, ਤੁਸੀਂ ਮੈਨੂੰ ਕਿਡਨੈਪ ਕਿਉਂ ਕੀਤਾ? ਉਹ ਮੁੰਡੇ ਨੇ ਮੈਨੂੰ ਜਵਾਬ ਦਿੱਤਾ ਕਿ ਪਾਗਲ ਕੁੜੀ, ਮੈਂ ਤੈਨੂੰ ਕਿਡਨੈਪ ਕਿਉਂ ਕਰਾਂਗਾ? ਤੂੰ ਮੇਰੇ ਘਰ ਵਿੱਚ ਆ, ਮੇਰੀ ਕਾਰ ਵਿੱਚ ਬੈਠਦੇ ਹੀ ਤੂੰ ਸੌਂ ਗਈ ਸੀ। ਤੇਰੇ ਹੋਸਟਲ ਦਾ ਪਤਾ ਮੈਨੂੰ ਸੁਪਨੇ ਵਿੱਚ ਲੱਗਣਾ ਸੀ। ਜਦੋਂ ਤੱਕ ਮੈਂ ਤੇਰੇ ਤੋਂ ਪਤਾ ਪੁੱਛਣਾ ਸੀ ਤੁਸੀਂ ਕਿੱਥੇ ਜਾਣਾ, ਉਦੋਂ ਤੱਕ ਤੂੰ ਸੌਂ ਗਈ ਸੀ। ਮੈਂ ਦੇਖਿਆ ਕਿ ਤੂੰ ਬੜੇ ਪਿਆਰ ਨਾਲ ਸੌਂ ਰਹੀ ਸੀ ਤੇ ਮੈਂ ਤੈਨੂੰ ਜਗਾਉਣਾ ਠੀਕ ਨਹੀਂ ਸਮਝਿਆ। ਮੈਨੂੰ ਅਹਿਸਾਸ ਹੋ ਗਿਆ ਸੀ ਕਿ ਤੂੰ ਕੰਮ ਤੋਂ ਬਹੁਤ ਥੱਕ ਗਈ ਆ, ਇਸ ਲਈ ਮੈਂ ਤੈਨੂੰ ਆਪਣੇ ਘਰ ਲੈ ਕੇ ਆ ਗਿਆ। ਹੁਣ ਮੈਂ ਉਹ ਮੁੰਡੇ ਦੇ ਕਰੀਬ ਚਲੀ ਗਈ, ਇੰਨਾ ਕੁ ਕਰੀਬ ਕਿ ਇੱਕ ਮੁੰਡੇ ਤੇ ਕੁੜੀ ਵਿੱਚ ਕੁਝ ਵੀ ਹੋ ਸਕਦਾ ਸੀ। ਉਹ ਮੇਰੀ ਇਸ ਹਰਕਤ ਦੇ ਲਈ ਤਿਆਰ ਨਹੀਂ ਸੀ। ਮੈਂ ਉਹਦੀ ਸ਼ਰਟ ਦਾ ਕਾਲਰ ਫੜ ਕੇ ਕਿਹਾ, ਮੇਰੇ ਕੱਪੜੇ ਕਿਸ ਨੇ ਬਦਲੇ ਸੀ? ਉਹਨੇ ਮੈਨੂੰ ਜਵਾਬ ਦਿੱਤਾ ਕਿ ਤੇਰੇ ਕੱਪੜੇ ਪੂਰੇ ਭਿੱਜ ਚੁੱਕੇ ਸੀ, ਤੈਨੂੰ ਕਿੱਥੇ ਪਾਉਂਦਾ? ਮੈਨੂੰ ਤਾਂ ਇਹ ਵੀ ਨਹੀਂ ਪਤਾ ਸੀ ਕਿ ਤੂੰ ਕਿੰਨੇ ਘੰਟਿਆਂ ਤੱਕ ਸੌਣ ਵਾਲੀ ਆ, ਇਸ ਲਈ ਮੈਂ ਤੇਰੇ ਕੱਪੜੇ ਬਦਲ ਦਿੱਤੇ ਸੀ। ਹੁਣ ਮੈਂ ਉਹ ਮੁੰਡੇ ਨਾਲ ਬਹੁਤ ਗੁੱਸੇ ਹੋ ਗਈ ਸੀ। ਮੈਂ ਉਹਨੂੰ ਕਿਹਾ ਕਿ ਮੈਂ ਇੱਕ ਕੁੜੀ ਹਾਂ, ਤੁਸੀਂ ਅਣਜਾਣ ਵਿਅਕਤੀ ਹੋ, ਮੇਰੇ ਕੱਪੜੇ ਕਿਵੇਂ ਬਦਲ ਸਕਦੇ ਹੋ? ਤੂੰ ਤਾਂ ਮੇਰਾ ਸਭ ਕੁਝ। ਇੰਨਾ ਕਹਿ ਕੇ ਮੈਂ ਉਹਦੇ ਵੱਲ ਬਹੁਤ ਗੁੱਸੇ ਨਾਲ ਦੇਖਣ ਲੱਗੀ। ਉਹ ਮੁੰਡੇ ਨੇ ਮੈਨੂੰ ਜਵਾਬ ਦਿੱਤਾ ਕਿ ਤੂੰ ਇੰਨੀ ਸੋਹਣੀ ਆ ਕਿ ਮੈਂ ਤਾਂ ਆਪਣੀਆਂ ਅੱਖਾਂ ਵੀ ਬੰਦ ਨਹੀਂ ਕਰ ਸਕਿਆ। ਹਾਂ, ਦੇਖ ਲਿਆ ਮੈਂ ਤੇਰਾ ਸਭ ਕੁਝ। ਮੈਂ ਮੁੰਡੇ ਨੂੰ ਕਿਹਾ, ਤੁਸੀਂ ਮੇਰੇ ਨਾਲ ਕੀ ਕੀਤਾ? ਉਹ ਮੁੰਡੇ ਨੇ ਮੈਨੂੰ ਜਵਾਬ ਦਿੱਤਾ ਕਿ ਹੁਣ ਤੱਕ ਤਾਂ ਮੈਂ ਆਪਣੇ ਜਜ਼ਬਾਤਾਂ ਤੇ ਕਾਬੂ ਕਰਕੇ ਬੈਠਾ, ਪਰ ਜਿਵੇਂ ਤੁਸੀਂ ਮੇਰੇ ਨਾਲ ਚਿਪਕ ਰਹੇ ਹੋ, ਮੈਨੂੰ ਨਹੀਂ ਪਤਾ ਕਿ ਮੈਂ ਕਦੋਂ ਤੱਕ ਆਪਣੇ ਆਪ ਤੇ ਕਾਬੂ ਕਰ ਸਕਾਂਗਾ। ਸ਼ਾਇਦ ਮੈਂ ਹੁਣ ਆਪਣੇ ਆਪ ਤੇ ਕੰਟਰੋਲ ਖੋ ਬੈਠਾ। ਉਹਦੇ ਮੂੰਹ ਵਿੱਚੋਂ ਇਹ ਗੱਲ ਸੁਣ ਕੇ ਮੇਰੇ ਸਾਹ ਤੇਜ਼ ਹੋ ਗਏ ਸੀ। ਮੈਂ ਉਹਨੂੰ ਹਜੇ ਛੱਡਿਆ ਨਹੀਂ ਸੀ। ਮੈਂ ਉਹਦਾ ਰੰਗ ਰੂਪ ਦੇਖ ਰਹੀ ਸੀ। ਪਤਾ ਨਹੀਂ ਮੈਨੂੰ ਕੀ ਹੋ ਗਿਆ ਸੀ, ਮੈਂ ਵੀ ਪਿਘਲਣ ਲੱਗ ਗਈ ਸੀ। ਮੇਰੀਆਂ ਵੀ ਆਪਣੀਆਂ ਜ਼ਰੂਰਤਾਂ ਸੀ ਅਤੇ ਇੰਨਾ ਸੋਹਣਾ ਮੁੰਡਾ ਅੱਜ ਮੇਰੇ ਕੋਲ ਸੀ। ਇੱਕ ਅਣਜਾਣ ਮੁੰਡੇ ਦਾ ਮੇਰੇ ਜਿਸਮ ਦੇ ਕਰੀਬ ਆਉਣਾ ਮੈਨੂੰ ਪਿਘਲਾ ਰਿਹਾ ਸੀ। ਮੇਰਾ ਦਿਲ ਕਰ ਰਿਹਾ ਸੀ ਕਿ ਮੈਂ ਉਹਦੀਆਂ ਬਾਹਾਂ ਵਿੱਚ ਹੀ ਰਹਾਂ, ਮੈਂ ਆਪਣਾ ਸਾਰਾ ਕੁਝ ਉਹਨੂੰ ਦੇ ਦੇਵਾਂ। ਮੇਰੇ ਤੋਂ ਵੀ ਆਪਣੇ ਜਜ਼ਬਾਤਾਂ ਉੱਤੇ ਕਾਬੂ ਨਹੀਂ ਹੋ ਰਿਹਾ ਸੀ। ਅਚਾਨਕ ਉਸ ਮੁੰਡੇ ਨੇ ਮੇਰੇ ਹੱਥ ਫੜ ਲਏ ਸੀ ਅਤੇ ਮੈਨੂੰ ਨਾਮ ਪੁੱਛਣ ਲੱਗਿਆ, ਤੁਹਾਡਾ ਨਾਮ ਕੀ ਆ? ਤਾਂ ਮੈਂ ਉਹਨੂੰ ਦੱਸਿਆ ਕਿ ਮੇਰਾ ਨਾਮ ਕਿਰਨ ਆ। ਉਹ ਮੁੰਡੇ ਨੇ ਮੈਨੂੰ ਕਿਹਾ ਕਿ ਕਿਰਨ, ਤੁਸੀਂ ਦੇਖਣ ਵਿੱਚ ਬਹੁਤ ਸੋਹਣੇ ਹੋ, ਚੰਗਾ ਹੋਵੇਗਾ ਤੁਸੀਂ ਮੈਨੂੰ ਛੱਡ ਦਿਓ। ਤੁਸੀਂ ਜੇਕਰ ਮੈਨੂੰ ਇੱਦਾਂ ਹੀ ਆਪਣੇ ਕਰੀਬ ਰੱਖੋਗੇ ਤਾਂ ਮੈਂ ਇੱਕ ਮੁੰਡਾ ਹਾਂ, ਮੈਂ ਆਪਣੇ ਆਪ ਤੇ ਕਾਬੂ ਨਹੀਂ ਰੱਖ ਪਾਵਾਂਗਾ। ਇੰਨਾ ਕਹਿ ਕੇ ਉਹ ਮੁੰਡੇ ਨੇ ਆਪਣੇ ਆਪ ਨੂੰ ਮੇਰੇ ਤੋਂ ਅਲੱਗ ਕਰ ਲਿਆ ਅਤੇ ਦੂਸਰੇ ਕਮਰੇ ਵਿੱਚ ਚਲਾ ਗਿਆ। ਮੈਂ ਉੱਥੇ ਹੀ ਉਸੇ ਕਮਰੇ ਵਿੱਚ ਬੈਠ ਗਈ। ਮੇਰੇ ਸਾਹ ਬਹੁਤ ਤੇਜ਼ ਹੋ ਗਏ ਸੀ। ਮੈਂ ਆਪਣੀਆਂ ਧੜਕਣਾਂ ਨੂੰ ਮਹਿਸੂਸ ਕਰਨ ਲੱਗੀ। ਮੈਂ ਆਪਣੀਆਂ ਧੜਕਣਾਂ ਨੂੰ ਕਾਬੂ ਕਰਨਾ ਸੀ। ਮੈਂ ਇੱਕ ਇੱਕ ਲੰਬਾ ਸਾਹ ਲਿਆ। ਪਤਾ ਨਹੀਂ ਕਿਉਂ ਇਹ ਅਜਨਬੀ ਮੈਨੂੰ ਇੱਕ ਪਲ ਵਿੱਚ ਇੰਨਾ ਕਿਉਂ ਚੰਗਾ ਲੱਗਣ ਲੱਗ ਪਿਆ। ਉਹ ਬਹੁਤ ਕਮਜ਼ੋਰ ਪਲ ਸੀ ਜਿਹੜੇ ਲੰਘ ਗਏ ਸੀ। ਪਤਾ ਨਹੀਂ ਇਹਦਾ ਤਾਂ ਨਾਮ ਵੀ ਕੀ ਸੀ। ਮੈਂ ਪਰ ਸਮਝਦਾਰ ਮੁੰਡਾ ਜਿਹਨੇ ਸਹੀ ਸਮੇਂ 'ਤੇ ਮੇਰੇ ਤੋਂ ਦੂਰੀ ਬਣਾ ਲਈ। ਮੈਂ ਸਾਰੀ ਰਾਤ ਸੁੱਤੀ ਰਹੀ ਅਤੇ ਸਵੇਰੇ ਉਹ ਮੁੰਡਾ ਮੇਰੇ ਕਮਰੇ ਵਿੱਚ ਆਇਆ ਤੇ ਮੈਨੂੰ ਕਹਿਣ ਲੱਗਾ, ਹੁਣ ਉੱਠ ਜਾਓ, ਮੈਂ ਕੰਮ 'ਤੇ ਜਾਣਾ, ਤੁਸੀਂ ਨਹਾ ਧੋ ਕੇ ਬਾਹਰ ਆ ਜਾਓ, ਮੈਂ ਤੁਹਾਡੇ ਲਈ ਨਾਸ਼ਤਾ ਰਖਵਾ ਦਿੰਦਾ। ਮੈਂ ਉੱਠ ਕੇ ਬਾਥਰੂਮ ਵਿੱਚ ਚਲੀ ਗਈ ਤੇ ਨਹਾ ਧੋ ਕੇ ਬਾਹਰ ਆ ਗਈ। ਮੈਂ ਉਹਦੇ ਦੁਆਰਾ ਦਿੱਤੇ ਹੋਏ ਕੱਪੜੇ ਵੀ ਪਾਏ ਹੋਏ ਸੀ। ਮੈਂ ਉਹਦੇ ਜਦੋਂ ਕਰੀਬ ਗਈ ਤਾਂ ਫਿਰ ਮੇਰੇ ਦਿਲ ਦੀ ਧੜਕਣ ਤੇਜ਼ ਹੋ ਗਈ। ਪਤਾ ਨਹੀਂ ਉਹਦੇ ਵਿੱਚ ਇਹੋ ਜਿਹਾ ਕੀ ਸੀ ਜੋ ਦੁਬਾਰਾ ਮੈਂ ਫਿਰ ਉਹਦੇ ਨਾਲ ਚਿਪਕ ਗਈ, ਉਹਦੇ ਬਹੁਤ ਕਰੀਬ ਚਲੀ ਗਈ ਸੀ। ਹੁਣ ਮੈਂ ਉਹਦੇ ਤੋਂ ਪੁੱਛਣ ਲੱਗ ਪਈ ਕਿ ਉਹਨੇ ਕੱਲ੍ਹ ਮੇਰੇ ਨਾਲ ਕੁਝ ਕੀਤਾ ਤਾਂ ਨਹੀਂ ਸੀ। ਉਹ ਮੇਰੇ ਵੱਲ ਦੇਖਣ ਲੱਗਿਆ ਤੇ ਮੈਨੂੰ ਪੁੱਛਣ ਲੱਗਿਆ ਕਿ ਤੁਸੀਂ ਕੀ ਚਾਹੁੰਦੇ ਹੋ, ਮੈਂ ਤੁਹਾਡੇ ਨਾਲ ਕੁਝ ਕਰਾਂ? ਮੈਂ ਉਹਨੂੰ ਕਿਹਾ, ਇਹ ਗੱਲ ਮੈਂ ਕਦੋਂ ਕਹੀ ਆ? ਉਹ ਮੁੰਡਾ ਮੈਨੂੰ ਬੋਲਿਆ ਕਿ ਤੂੰ ਕੱਲ੍ਹ ਤੋਂ ਮੈਨੂੰ ਇਹੀ ਸਵਾਲ ਕਰੀ ਜਾ ਰਹੀ ਹੈ। ਫਿਰ ਮੈਂ ਉਹਨੂੰ ਜਵਾਬ ਦਿੱਤਾ ਕਿ ਤੁਸੀਂ ਵੀ ਤਾਂ ਮੇਰੇ ਕੱਪੜੇ ਬਦਲੇ ਹੀ ਸੀ। ਉਹਨੇ ਮੈਨੂੰ ਜਵਾਬ ਦਿੱਤਾ ਕਿ ਉਸ ਟਾਈਮ ਮੇਰੇ ਕੋਲ ਕੋਈ ਹੋਰ ਦੂਸਰਾ ਰਸਤਾ ਹੀ ਨਹੀਂ ਸੀ, ਮੈਂ ਤੈਨੂੰ ਗਿੱਲੇ ਕੱਪੜਿਆਂ ਵਿੱਚ ਕਿਵੇਂ ਛੱਡ ਦਿੰਦਾ, ਦੱਸ ਮੈਨੂੰ। ਮੈਂ ਉਹਨੂੰ ਪੁੱਛਿਆ ਕਿ ਤੁਸੀਂ ਮੇਰੇ ਨਾਲ ਉਸ ਟਾਈਮ ਕੀ ਕੀ ਕੀਤਾ ਸੀ? ਉਹਦੀਆਂ ਅੱਖਾਂ ਵਿੱਚ ਬਹੁਤ ਗੁੱਸਾ ਸੀ। ਉਹ ਮੈਨੂੰ ਕਹਿਣ ਲੱਗਿਆ ਕਿ ਮੈਂ ਤੈਨੂੰ ਕਰਕੇ ਦੱਸਦਾ, ਚਲੋ ਫਿਰ ਉਹੀ ਕਰਦੇ ਹਾਂ ਅਤੇ ਮੈਂ ਤੈਨੂੰ ਦੱਸ ਹੀ ਦਿੰਦਾ ਕਿ ਕੱਲ੍ਹ ਮੈਂ ਤੇਰੇ ਨਾਲ ਕੀ ਕੀ ਕੀਤਾ ਜਦੋਂ ਤੂੰ ਪਿਆਰੀ ਜਿਹੀ ਸ਼ਕਲ ਬਣਾ ਕੇ ਸੌਂ ਰਹੀ ਸੀ। ਮੈਂ ਉਹਨੂੰ ਕਿਹਾ ਕਿ ਦੁਬਾਰਾ ਤੋਂ ਮੇਰੇ ਨਾਲ ਉੱਦਾਂ ਕਰਨ ਦਾ ਸੋਚਣਾ ਵੀ ਨਹੀਂ, ਮੈਂ ਤੈਨੂੰ ਇੰਜੈਕਸ਼ਨ ਲਗਵਾ ਦੇਵਾਂਗੀ। ਮੈਂ ਉਹਨੂੰ ਅੱਖਾਂ ਕੱਢ ਕੇ ਡਰਾਉਣ ਲੱਗੀ। ਉਹ ਮੁੰਡੇ ਨੇ ਮੇਰਾ ਹੱਥ ਫੜ ਕੇ ਮੈਨੂੰ ਕਿਹਾ ਕਿ ਮੈਂ ਤੇਰੇ ਤੋਂ ਡਰਦਾ ਨਹੀਂ ਕਿਰਨ, ਤੂੰ ਸ਼ਾਇਦ ਮੈਨੂੰ ਜਾਣਦੀ ਨਹੀਂ ਕਿ ਮੈਂ ਕੌਣ ਆ। ਮੈਂ ਉਹਨੂੰ ਕਿਹਾ ਕਿ ਜੇਕਰ ਤੂੰ ਮੈਨੂੰ ਦੱਸੇਂਗਾ ਹੀ ਨਹੀਂ ਤਾਂ ਮੈਨੂੰ ਕਿਵੇਂ ਪਤਾ ਲੱਗੇਗਾ ਕਿ ਤੂੰ ਕੌਣ ਆ? ਜਿੱਥੋਂ ਤੱਕ ਮੈਨੂੰ ਪਤਾ ਲੱਗਿਆ ਤੁਸੀਂ ਇੱਕ ਘਮੰਡੀ ਇਨਸਾਨ ਹੋ, ਤੁਹਾਡੇ ਵਿੱਚ ਆਕੜ ਵੀ ਬਹੁਤ ਹੈ। ਉਹਨੇ ਮੈਨੂੰ ਕਿਹਾ ਕਿ ਮੈਨੂੰ ਘਮੰਡੀ ਅਤੇ ਆਕੜੂ ਨਾ ਬੋਲ, ਮੈਂ ਕੱਲ੍ਹ ਹੀ ਰਾਤ ਨੂੰ ਤੈਨੂੰ ਲਿਫਟ ਦਿੱਤੀ ਸੀ। ਤਾਂ ਮੈਂ ਉਹਨੂੰ ਕਿਹਾ ਕਿ ਮੈਂ ਕਦੋਂ ਕਿਹਾ ਸੀ ਕਿ ਤੁਸੀਂ ਮੇਰੀ ਆ ਕੇ ਮਦਦ ਕਰੋ, ਤੁਸੀਂ ਖੁਦ ਹੀ ਆਏ ਸੀ, ਸੋਹਣੀ ਕੁੜੀ ਦੇਖੀ ਨਹੀਂ ਤੇ ਲੱਗ ਗਏ ਪਿੱਛੇ ਪਿੱਛੇ। ਉਹ ਮੈਨੂੰ ਕਹਿਣ ਲੱਗੇ ਕਿ ਤੂੰ ਆਪਣੇ ਆਪ ਨੂੰ ਜ਼ਿਆਦਾ ਸੋਹਣੀ ਖੂਬਸੂਰਤ ਹੂਰ ਪਰੀ ਨਾ ਸਮਝ, ਬਹੁਤ ਸੋਹਣੀਆਂ ਕੁੜੀਆਂ ਮੇਰੇ ਪਿੱਛੇ ਘੁੰਮਦੀਆਂ ਕਿਉਂਕਿ ਮੈਂ ਬਹੁਤ ਅਮੀਰ ਇਨਸਾਨ ਹਾਂ। ਮੈਂ ਉਹਨੂੰ ਜਵਾਬ ਦਿੱਤਾ, ਹਾਂ ਹਾਂ, ਜਾਓ ਉਹਨਾਂ ਕੁੜੀਆਂ ਪਿੱਛੇ ਹੀ, ਮੈਨੂੰ ਕੀ ਆ। ਇੰਨਾ ਕਹਿ ਕੇ ਮੈਂ ਉਹ ਮੁੰਡੇ ਨੂੰ ਆਪਣੇ ਕਮਰੇ ਵਿੱਚ ਚਲੀ ਗਈ। ਉਹ ਮੁੰਡੇ ਦਾ ਨਾਮ ਅਮਨ ਸੀ। ਉਹਨੇ ਮੇਰੇ ਕੱਪੜੇ ਸੁਕਾ ਕੇ ਰੱਖ ਦਿੱਤੇ ਸੀ। ਮੈਂ ਆਪਣੇ ਕੱਪੜੇ ਪਾ ਕੇ ਤਿਆਰ ਹੋ ਕੇ ਜਾਣ ਲੱਗੀ। ਮੈਂ ਵਧੀਆ ਵਧੀਆ ਤਿਆਰ ਹੋਈ ਸੀ। ਪਤਾ ਨਹੀਂ ਕਿਉਂ ਮੇਰੇ ਦਿਲ ਵਿੱਚ ਇੱਕ ਖਾਲੀਪਣ ਜਿਹਾ ਸੀ। ਅਮਨ ਨੂੰ ਛੱਡ ਕੇ ਜਾਣ ਨੂੰ ਦਿਲ ਨਹੀਂ ਕਰਦਾ ਸੀ ਮੇਰਾ, ਪਰ ਉਹ ਬਹੁਤ ਅਮੀਰ ਇੰਨਾ ਸੋਚ ਕੇ ਮੈਂ ਬਾਹਰ ਨਿਕਲ ਆਈ। ਮੈਂ ਅਮਨ ਨੂੰ ਕਿਹਾ ਕਿ ਹੁਣ ਮੈਂ ਜਾਂਦੀ ਹਾਂ ਕਿਉਂਕਿ ਮੇਰੀ ਸ਼ਾਮ ਦੀ ਡਿਊਟੀ ਹੈ, ਤੁਸੀਂ ਵੀ ਆਫਿਸ ਜਾਣਾ ਹੋਵੇਗਾ। ਅਮਨ ਨੇ ਮੈਨੂੰ ਕਿਹਾ ਕਿ ਰੁਕ, ਮੈਂ ਤੈਨੂੰ ਤੇਰੇ ਹੋਸਟਲ ਤੱਕ ਛੱਡ ਦੇਵਾਂਗਾ। ਉਹ ਮੈਨੂੰ ਮੇਰੇ ਹੋਸਟਲ ਛੱਡਣ ਲਈ ਆਇਆ। ਜਦੋਂ ਮੈਂ ਉਹਦੀ ਕਾਰ ਵਿੱਚ ਬੈਠੀ ਤਾਂ ਮੈਂ ਸੋਚਣ ਲੱਗੀ ਕਿ ਕੱਲ੍ਹ ਤਾਂ ਮੈਂ ਇਹਦੀ ਕਾਰ ਵਿੱਚ ਬੈਠਦੀ ਹੀ ਸੌਂ ਗਈ। ਜੇਕਰ ਮੈਂ ਕੱਲ੍ਹ ਨਾ ਸੁੱਤੀ ਹੁੰਦੀ ਤਾਂ ਮੈਨੂੰ ਅਮਨ ਦੇ ਕੋਲ ਆਉਣ ਦਾ ਮੌਕਾ ਕਿਵੇਂ ਮਿਲਦਾ। ਉਹਨੇ ਮੈਨੂੰ ਹੋਸਟਲ ਦਾ ਪਤਾ ਪੁੱਛਿਆ ਤੇ ਮੈਂ ਉਹਨੂੰ ਦੱਸ ਦਿੱਤਾ। ਫਿਰ ਉਹਨੂੰ ਕਿਸੇ ਦੀ ਕਾਲ ਆਈ ਤੇ ਉਹ ਬਹੁਤ ਹੀ ਪਰੇਸ਼ਾਨ ਲੱਗ ਰਿਹਾ ਸੀ। ਉਹਨੇ ਮੈਨੂੰ ਕਿਹਾ ਕਿ ਕਿਰਨ, ਤੂੰ ਮੇਰੇ ਨਾਲ ਚੱਲ ਮੇਰੇ ਘਰ, ਕਿਉਂਕਿ ਮੇਰੀ ਮਾਂ ਦੀ ਤਬੀਅਤ ਬਹੁਤ ਖਰਾਬ ਹੈ। ਵੈਸੇ ਤਾਂ ਅਸੀਂ ਡਾਕਟਰ ਨੂੰ ਬੁਲਾਇਆ, ਪਰ ਤੂੰ ਹਮੇਸ਼ਾ ਮੈਨੂੰ ਕਹਿੰਦੀ ਰਹਿੰਦੀ ਆ ਕਿ ਤੂੰ ਇੱਕ ਨਰਸ ਹੈ, ਇਸ ਲਈ ਅੱਜ ਮੈਂ ਦੇਖਦਾ ਕਿ ਤੈਨੂੰ ਕਿਵੇਂ ਦਾ ਕੰਮ ਆਉਂਦਾ। ਕੀ ਪਤਾ ਕਿ ਤੂੰ ਸੋਹਣੇ ਮੁੰਡੇ ਨੂੰ ਦੇਖ ਕੇ ਆਪਣੀ ਝੂਠੀ ਪਹਿਚਾਣ ਦੱਸੀ ਹੋਵੇ ਕਿ ਤੂੰ ਨਰਸ ਹੈ। ਮੈਂ ਉਹਨੂੰ ਹੌਲੀ ਜਿਹੀ ਮਾਰਦੇ ਕਿਹਾ ਕਿ ਮੈਂ ਝੂਠੀ ਪਹਿਚਾਣ ਨਹੀਂ ਦੱਸੀ, ਮੈਂ ਸੱਚ ਵਿੱਚ ਇੱਕ ਨਰਸ ਹਾਂ, ਮੈਂ ਹੌਸਪੀਟਲ ਵਿੱਚ ਕੰਮ ਕਰਦੀ ਹਾਂ। ਮੈਂ ਉਹਦੇ ਨਾਲ ਉਹਦੇ ਘਰ ਵਿੱਚ ਆ ਗਈ। ਉਹਨਾਂ ਦਾ ਘਰ ਬਹੁਤ ਵੱਡਾ ਸੀ, ਸ਼ਾਇਦ ਉਹਦੇ ਵਿੱਚ ਉਹਦੇ ਘਰ ਵਾਲੇ ਰਹਿੰਦੇ ਸੀ। ਫਿਰ ਅਸੀਂ ਅਮਨ ਦੀ ਮਾਂ ਕੋਲ ਪਹੁੰਚੇ। ਅਮਨ ਦੀ ਮਾਂ ਅਮਨ ਵੱਲ ਦੇਖਦੇ ਹੋਏ ਹਲਕਾ ਜਿਹਾ ਮੁਸਕਰਾ ਕੇ ਪੁੱਛਣ ਲੱਗੀ ਕਿ ਇਹ ਕੁੜੀ ਕੌਣ ਹੈ, ਤੇਰੀ ਗਰਲਫਰੈਂਡ ਹੈ? ਅਮਨ ਹੱਸ ਕੇ ਕਹਿਣ ਲੱਗਾ ਕਿ ਨਹੀਂ ਮਾਂ, ਇਹ ਇੱਕ ਨਰਸ ਹੈ, ਮੇਰੀ ਦੋਸਤ ਹੈ, ਇਹ ਤੁਹਾਡੀ ਮਦਦ ਕਰਨ ਲਈ ਇੱਥੇ ਆਈ ਹੈ। ਅਮਨ ਦੀ ਮਾਂ ਉਹਦੇ ਵੱਲ ਹੱਸ ਕੇ ਦੇਖਣ ਲੱਗੀ। ਅਮਨ ਦੀ ਮਾਂ ਉਹਦੇ ਵੱਲ ਦੇਖ ਕੇ ਕਹਿਣ ਲੱਗੀ ਕਿ ਸਿਰਫ ਦੋਸਤ ਹੀ ਹੈ ਜਾਂ ਕੁਝ ਹੋਰ? ਉਹਦੀ ਮਾਂ ਦੇ ਮੂੰਹੋਂ ਇਹ ਗੱਲ ਸੁਣ ਕੇ ਅਮਨ ਸ਼ਰਮਾਉਣ ਲੱਗ ਪਿਆ ਸੀ ਅਤੇ ਕਹਿਣ ਲੱਗਾ, ਮਾਂ, ਤੁਸੀਂ ਕਿਵੇਂ ਦੀਆਂ ਗੱਲਾਂ ਕਰ ਰਹੇ ਹੋ, ਡਾਕਟਰ ਆ। ਅਮਨ ਦੀ ਮਾਂ ਨੂੰ ਦਵਾਈਆਂ ਲਿਖ ਕੇ ਦੇ ਦਿੱਤੀਆਂ ਸੀ ਤੇ ਮੈਨੂੰ ਵੀ ਸਮਝਾ ਦਿੱਤਾ ਸੀ। ਅਮਨ ਮੈਨੂੰ ਕਹਿਣ ਲੱਗੇ ਕਿ ਅੱਜ ਤੂੰ ਮੇਰੀ ਮਾਂ ਦੇ ਨਾਲ ਹੀ ਰੁਕ ਜਾ। ਮੈਂ ਅਮਨ ਨੂੰ ਮਨ੍ਹਾ ਕੀਤਾ ਕਿ ਨਹੀਂ, ਅੱਜ ਮੇਰੀ ਈਵਨਿੰਗ ਡਿਊਟੀ ਹੈ, ਮੈਂ ਕਿਸੇ ਹੋਰ ਕੁੜੀ ਦੀ ਡਿਊਟੀ ਇੱਥੇ ਲਾ ਦੇਵਾਂਗੀ, ਪਰ ਮੇਰੀ ਅੱਜ ਨਾਈਟ ਸ਼ਿਫਟ ਹੈ, ਇਸ ਲਈ ਮੈਨੂੰ ਜਾਣਾ ਪਵੇਗਾ। ਮੇਰੀ ਇੰਨੀ ਗੱਲ ਸੁਣ ਕੇ ਅਮਨ ਆਪਣੀ ਮਾਂ ਦੇ ਕੋਲ ਹੀ ਰੁਕ ਗਿਆ। ਸ਼ਾਇਦ ਉਹਦੀ ਮਾਂ ਨੂੰ ਡੀਹਾਈਡਰੇਸ਼ਨ ਹੋ ਗਿਆ ਸੀ, ਉਹਦਾ ਪੇਟ ਖਰਾਬ ਚੱਲ ਰਿਹਾ ਸੀ। ਜੇਕਰ ਹਾਲਤ ਕੁਝ ਹੋਰ ਵਿਗੜਦੇ ਤਾਂ ਉਹਨਾਂ ਨੂੰ ਐਡਮਿਟ ਕਰਨਾ ਪੈ ਜਾਣਾ ਸੀ। ਮੈਨੂੰ ਇਹ ਗੱਲ ਤੇ ਨਜ਼ਰ ਰੱਖਣੀ ਸੀ, ਇਸ ਲਈ ਮੈਂ 2 ਦਿਨ ਉਹਨਾਂ ਦੇ ਨਾਲ ਹੀ ਰਹੀ। ਸ਼ਾਮ ਨੂੰ ਮੇਰੀ ਇੱਕ ਦੋਸਤ ਉਹਨਾਂ ਦੇ ਘਰ ਆਪਣੀ ਡਿਊਟੀ ਕਰਨ ਲਈ ਆ ਗਈ ਸੀ, ਇਸ ਲਈ ਮੈਂ ਹੌਸਪੀਟਲ ਵਾਪਸ ਚਲੀ ਗਈ ਸੀ ਆਪਣੀ ਡਿਊਟੀ ਕਰਨ ਲਈ। ਹੁਣ ਮੈਂ ਅਮਨ ਦੇ ਬਾਰੇ ਸੋਚ ਰਹੀ ਸੀ। ਮੇਰੇ ਦਿਲ ਵਿੱਚ ਵਾਰ-ਵਾਰ ਅਮਨ ਦੇ ਬਾਰੇ ਖਿਆਲ ਆ ਰਿਹਾ ਸੀ। 12 ਵਜੇ ਮੇਰੀ ਸ਼ਿਫਟ ਖਤਮ ਹੋ ਗਈ ਸੀ। ਫਿਰ ਮੈਂ ਹੋਸਟਲ ਲਈ ਨਿਕਲ ਗਈ। ਮੈਂ ਸੋਚਿਆ ਕਿ ਆਟੋ ਲੈ ਲੈਂਦੀ ਹਾਂ, ਮੈਂ ਕਾਫੀ ਥੱਕ ਚੁੱਕੀ ਸੀ। ਉਸੇ ਵਕਤ ਮੇਰੇ ਸਾਹਮਣੇ ਇੱਕ ਕਾਰ ਆ ਕੇ ਰੁਕ ਗਈ। ਉਹ ਕਾਰ ਅਮਨ ਦੀ ਸੀ। ਮੈਂ ਉਹਦੀ ਕਾਰ ਵਿੱਚ ਬੈਠ ਗਈ ਤੇ ਉਹਨੂੰ ਕਿਹਾ ਕਿ ਮੈਨੂੰ ਹੋਸਟਲ ਡਰੋਪ ਕਰੋ। ਅਮਨ ਦੂਸਰੇ ਰਸਤੇ ਦੇ ਰਾਹੀਂ ਗੱਡੀ ਲੈ ਕੇ ਜਾਣ ਲੱਗਿਆ। ਮੈਂ ਇਹਨੂੰ ਕਿਹਾ ਕਿ ਤੁਸੀਂ ਮੈਨੂੰ ਕਿੱਥੇ ਲੈ ਕੇ ਜਾ ਰਹੇ ਹੋ?
ਅਮਨ ਨੇ ਮੈਨੂੰ ਜਵਾਬ ਦਿੱਤਾ ਕਿ ਘਬਰਾਓ ਨਾ, ਮੈਂ ਤੁਹਾਨੂੰ ਕਿਡਨੈਪ ਨਹੀਂ ਕਰਨ ਵਾਲਾ, ਮੈਂ ਤੁਹਾਨੂੰ ਆਪਣੀ ਮਾਂ ਦੇ ਕੋਲ ਲੈ ਕੇ ਜਾਣਾ। ਅੱਜ ਰਾਤ ਤੂੰ ਸੌਂ ਜਾਵੀਂ ਅਤੇ ਕੱਲ੍ਹ ਮੇਰੀ ਮਾਂ ਦਾ ਖਿਆਲ ਰੱਖ ਲਈਂ। ਉਹ ਪਹਿਲਾਂ ਤੋਂ ਤਾਂ ਵਧੀਆ, ਪਰ ਹਜੇ ਤੱਕ ਪੂਰੇ ਠੀਕ ਨਹੀਂ ਹੋਏ। ਮੈਂ ਅਮਨ ਦੇ ਨਾਲ ਨਾ ਜਾਣੇ ਕਿਹੜੇ ਰਿਸ਼ਤੇ ਵਿੱਚ ਬੱਝ ਗਈ ਸੀ। ਉਹਦੇ ਨਾਲ ਮੈਨੂੰ ਬਹੁਤ ਵਧੀਆ ਲੱਗਦਾ ਸੀ। ਮੈਂ ਇਹ ਗੱਲ ਵੀ ਜਾਣਦੀ ਸੀ ਕਿ ਮੈਨੂੰ ਇਹ ਖਿਆਲ ਆਪਣੇ ਮਨ ਵਿੱਚ ਨਹੀਂ ਲਿਆਉਣਾ ਚਾਹੀਦਾ, ਕਿਉਂਕਿ ਉਹ ਬਹੁਤ ਅਮੀਰ ਹੈ ਤੇ ਮੈਂ ਇੱਕ ਮਾਮੂਲੀ ਕੁੜੀ ਹਾਂ। ਮੈਂ ਇੱਕ ਮਾਮੂਲੀ ਜਿਹੀ ਨਰਸ ਹਾਂ ਤੇ ਅਮਨ ਇੱਕ ਕਰੋੜਪਤੀ ਹੈ। ਉਹ ਬਹੁਤ ਵੱਡਾ ਬਿਜ਼ਨਸਮੈਨ ਹੈ। ਸਾਡੇ ਵਿੱਚ ਤਾਂ ਕੋਈ ਮੇਲ ਹੀ ਨਹੀਂ ਸੀ, ਪਰ ਫਿਰ ਵੀ ਮੇਰੇ ਦਿਲ ਵਿੱਚ ਉਹਦਾ ਹੀ ਖਿਆਲ ਆ ਰਿਹਾ ਸੀ। ਇੱਕ ਰਾਤ ਵਿੱਚ ਉਹ ਮੇਰਾ ਆਪਣਾ ਕਿਵੇਂ ਹੋ ਗਿਆ ਸੀ? ਆਪਣੇ ਘਰ ਵਿੱਚ ਲਿਆ ਕੇ ਮੈਨੂੰ ਆਪਣੇ ਕਮਰੇ ਵਿੱਚ ਲੈ ਗਿਆ ਤੇ ਕਹਿਣ ਲੱਗਾ, ਅੱਜ ਰਾਤ ਤੂੰ ਇੱਥੇ ਹੀ ਰਵੇਂਗੀ, ਸਵੇਰੇ ਮਾਂ ਦੇ ਕਮਰੇ ਵਿੱਚ ਚਲੀ ਜਾਵੀਂ। ਰਾਤ ਦੇ ਲਈ ਮੈਂ ਮਾਂ ਦੇ ਖਿਆਲ ਲਈ ਨਰਸ ਰੱਖੀ ਹੈ। ਇਹ ਕਹਿ ਕੇ ਅਮਨ ਕਮਰੇ ਵਿੱਚੋਂ ਬਾਹਰ ਜਾਣ ਲੱਗਿਆ ਕਿ ਮੈਂ ਉਹਦਾ ਹੱਥ ਫੜ ਲਿਆ ਤੇ ਮੈਂ ਉਹਨੂੰ ਕਿਹਾ ਕਿ ਤੂੰ ਮੈਨੂੰ ਸਮਝਦਾ ਕੀ ਹੈ? ਮੈਂ ਇੱਕ ਹਸਪਤਾਲ ਵਿੱਚ ਕੰਮ ਕਰਦੀ ਹਾਂ ਤੇ ਤੂੰ ਮੈਨੂੰ ਆਪਣੇ ਪ੍ਰਾਈਵੇਟ ਕਮਰੇ ਕੰਮ ਲਈ ਰੱਖੇਂਗਾ? ਤੁਸੀਂ ਮੈਨੂੰ ਆਪਣੇ ਤੋਂ ਬਹੁਤ ਛੋਟਾ ਸਮਝਦੇ ਹੋ। ਮੈਂ ਇੱਕ ਗਰੀਬ ਹਾਂ, ਮੇਰਾ ਕੋਈ ਵਜੂਦ ਨਹੀਂ, ਮੇਰਾ ਕੋਈ ਦਿਲ ਨਹੀਂ। ਅਸੀਂ ਗਰੀਬ ਲੋਕ ਇੱਦਾਂ ਹੀ ਅਮੀਰ ਲੋਕਾਂ ਦੇ ਹੱਥੋਂ ਕੁਚਲੇ ਜਾਂਦੇ ਆ। ਮੇਰੀਆਂ ਇਹ ਸਾਰੀਆਂ ਗੱਲਾਂ ਸੁਣ ਕੇ ਉਹ ਮੇਰੇ ਵੱਲ ਦੇਖਣ ਲੱਗ ਗਿਆ ਤੇ ਕਹਿਣ ਲੱਗਾ, ਇਹ ਕੀ ਤੂੰ ਬਕਵਾਸ ਕਰ ਰਹੀ ਹੈ? ਮੈਂ ਤਾਂ ਤੈਨੂੰ ਸਾਰਾ ਖਾਣ ਪੀਣ ਵੀ ਖਵਾ ਦਿੱਤਾ, ਫਿਰ ਵੀ ਤੇਰਾ ਦਿਮਾਗ ਇੰਨਾ ਗਰਮ ਕਿਉਂ ਆ? ਮੈਂ ਉਹਨੂੰ ਕਿਹਾ ਕਿ ਤੁਸੀਂ ਤਾਂ ਇੰਨੇ ਅਮੀਰ ਇਨਸਾਨ ਹੋ, ਤੁਸੀਂ ਤਾਂ ਕਿਸੇ ਵੀ ਨਰਸ ਨੂੰ ਡਿਊਟੀ ਤੇ ਰੱਖ ਸਕਦੇ ਹੋ, ਫਿਰ ਤੁਸੀਂ ਮੈਨੂੰ ਹੀ ਕਿਉਂ ਲੈ ਕੇ ਆਏ ਹੋ? ਅਮਨ ਨੇ ਮੈਨੂੰ ਕਿਹਾ ਕਿ ਤੂੰ ਮੈਨੂੰ ਜਦੋਂ ਦੀ ਮਿਲੀ ਹੈ, ਤੂੰ ਮੈਨੂੰ ਇੱਕ ਹੀ ਗੱਲ ਸੁਣਾਈ ਜਾ ਰਹੀ ਹੈ ਕਿ ਤੂੰ ਨਰਸ ਹੈ, ਇਸ ਲਈ ਮੈਂ ਵੀ ਦੇਖਣਾ ਚਾਹੁੰਦਾ ਕਿ ਤੂੰ ਕਿੰਨੀ ਕੁ ਕਾਬਲ ਹੈ, ਤੈਨੂੰ ਕਿੰਨਾ ਕੁ ਕੰਮ ਆਉਂਦਾ ਹੈ ਜਾਂ ਨਹੀਂ। ਮੈਂ ਜਵਾਬ ਦਿੱਤਾ ਕਿ ਮੈਂ ਇੱਕ BSc trained nurse ਹਾਂ, ਤੁਸੀਂ ਮੈਨੂੰ ਇੱਦਾਂ ਕਿਉਂ ਕਹਿ ਰਹੇ ਹੋ? ਅਮਨ ਨੇ ਜਵਾਬ ਦਿੱਤਾ ਕਿ ਅੱਜ ਕੱਲ੍ਹ ਦੀਆਂ ਕੁੜੀਆਂ ਦਾ ਦਿਖਾਵਾ ਜ਼ਿਆਦਾ ਹੈ। ਉਹਦੀਆਂ ਇਹ ਗੱਲਾਂ ਸੁਣ ਕੇ ਮੈਨੂੰ ਗੁੱਸਾ ਆ ਰਿਹਾ ਸੀ, ਕਿਉਂਕਿ ਉਹ ਹੁੰਦਾ ਕੌਣ ਹੈ ਮੈਨੂੰ ਇੱਦਾਂ ਟੈਸਟ ਕਰਨ ਵਾਲਾ? ਉਹ ਮੈਨੂੰ ਆਪਣੇ ਘਰ ਵਿੱਚ ਨੌਕਰ ਬਣਾ ਕੇ ਲਿਆਇਆ ਸੀ। ਮੈਂ ਗੁੱਸੇ ਨਾਲ ਉਹਦਾ ਹੱਥ ਪਰੇ ਕੀਤਾ ਤੇ ਸੌਣ ਲਈ ਆਪਣੇ ਕਮਰੇ ਵਿੱਚ ਜਾਣ ਲੱਗੀ ਤਾਂ ਉਹਨੇ ਮੇਰਾ ਹੱਥ ਫੜ ਲਿਆ ਤੇ ਕਹਿਣ ਲੱਗਾ, ਚੱਲ ਅੱਜ ਮੈਂ ਤੈਨੂੰ ਡੈਮੋ ਦਿਖਾਉਂਦਾ ਹਾਂ। ਮੈਂ ਹੈਰਾਨੀ ਨਾਲ ਉਹਦੇ ਵੱਲ ਦੇਖਣ ਲੱਗੀ ਤੇ ਕਹਿਣ ਲੱਗੀ ਕਿ ਤੁਸੀਂ ਮੈਨੂੰ ਕਿਸ ਚੀਜ਼ ਦਾ ਡੈਮੋ ਦਿਖਾਉਣਾ ਚਾਹੁੰਦੇ ਹੋ? ਫਿਰ ਅਮਨ ਬੋਲਿਆ ਕਿ ਇਹੀ ਕਿ ਕੱਲ੍ਹ ਮੈਂ ਤੇਰੇ ਕੱਪੜੇ ਬਦਲੇ ਸੀ, ਅੱਜ ਮੈਂ ਤੈਨੂੰ ਕੱਪੜੇ ਫਿਰ ਤੋਂ ਪਹਿਨਾ ਦੇਵਾਂਗਾ। ਉਹਦੀਆਂ ਗੱਲਾਂ ਸੁਣ ਕੇ ਨਾ ਜਾਣੇ ਮੇਰੇ ਸਾਹ ਕਿਉਂ ਰੁਕ ਗਏ ਸੀ ਅਤੇ ਮੇਰੀਆਂ ਧੜਕਣ ਵੀ ਤੇਜ਼ ਹੋ ਗਈ ਸੀ। ਮੈਂ ਆਪਣੀਆਂ ਛੋਟੀਆਂ ਕਰਕੇ ਅਮਨ ਵੱਲ ਹੀ ਦੇਖਦੀ ਰਹੀ ਅਤੇ ਮੈਂ ਉਹਨੂੰ ਕਿਹਾ ਕਿ ਤੁਹਾਨੂੰ ਕੁਝ ਕਰਨ ਦੀ ਜ਼ਰੂਰਤ ਨਹੀਂ ਹੈ। ਅਮਨ ਨੇ ਮੈਨੂੰ ਕਿਹਾ ਕਿ ਤੂੰ ਇੰਨੀ ਗੁੱਸੇ ਵਾਲੀ ਕੁੜੀ ਸ਼ੁਰੂ ਤੋਂ ਹੀ ਹੈ। ਫਿਰ ਮੈਂ ਉਹਨੂੰ ਆਪਣੇ ਆਪ ਤੋਂ ਪਿੱਛੇ ਕਰਨ ਲੱਗੀ ਤਾਂ ਅਮਨ ਨੇ ਮੈਨੂੰ ਹੋਰ ਵੀ ਕੱਸ ਕੇ ਫੜ ਲਿਆ ਤੇ ਮੇਰੇ ਵੱਲ ਦੇਖ ਕੇ ਕਹਿਣ ਲੱਗਾ ਕਿ ਤੂੰ ਬਹੁਤ ਸੋਹਣੀ ਹੈ। ਮੈਂ ਤੈਨੂੰ ਉਸ ਦਿਨ ਉਸ ਹਾਲ ਵਿੱਚ ਤੈਨੂੰ ਦੇਖ ਕੇ ਮੈਂ ਆਪਣਾ ਦਿਲ ਹਾਰ ਬੈਠਾ ਸੀ। ਮੈਂ ਕੋਈ ਤੈਨੂੰ ਨੌਕਰਾਣੀ ਦੀ ਹੈਸੀਅਤ ਨਾਲ ਆਪਣੇ ਘਰ ਨਹੀਂ ਲੈ ਕੇ ਆਇਆ।
ਮੈਂ ਸੋਚਿਆ ਸੀ ਕਿ ਸ਼ਾਇਦ ਤੂੰ ਆਪਣੇ ਕੰਮ ਨਾਲ ਮੇਰੀ ਮਾਂ ਨੂੰ ਇੰਪ੍ਰੈਸ ਕਰ ਸਕ। ਮੈਂ ਕਿਉਂ ਤੁਹਾਡੀ ਮਾਂ ਨੂੰ ਇੰਪ੍ਰੈਸ ਕਰਾਂ? ਅਤੇ ਅਮਨ ਹੱਸਦੇ ਹੋਏ ਮੈਨੂੰ ਕਹਿਣ ਲੱਗਿਆ ਕਿ ਕਿਉਂ, ਤੂੰ ਇਸ ਘਰ ਦੀ ਬਹੂ ਨਹੀਂ ਬਣਨਾ? ਉਹਦੀਆਂ ਇਹ ਗੱਲਾਂ ਸੁਣ ਕੇ ਮੇਰੇ ਚਿਹਰੇ ਉੱਤੇ ਮੁਸਕਾਨ ਆ ਗਈ। ਮੈਂ ਉਹਨੂੰ ਪਿਆਰ ਨਾਲ ਮਾਰਦੇ ਹੋਏ ਕਿਹਾ ਕਿ ਤੁਸੀਂ ਇਹ ਕਿਹੋ ਜਿਹੀਆਂ ਗੱਲਾਂ ਕਰ ਰਹੇ ਹੋ? ਤੇ ਅਮਨ ਮੇਰੀਆਂ ਗੱਲਾਂ ਉੱਤੇ ਪਿਆਰ ਨਾਲ ਹੱਥ ਲਾਉਂਦੇ ਹੋਏ ਕਹਿਣ ਲੱਗੇ ਕਿ ਮੈਂ ਤੈਨੂੰ ਪਿਆਰ ਕਰਨ ਲੱਗਾ ਹਾਂ, ਨਹੀਂ ਰਹਿ ਸਕਦਾ ਮੈਂ ਹੁਣ ਤੇਰੇ ਬਿਨਾਂ। ਵਿਆਹ ਕਰੇਂਗੀ ਇਸ ਆਕੜੂ ਦੇ ਨਾਲ? ਇਹ ਗੱਲ ਸੁਣ ਕੇ ਮੈਂ ਹੱਸਣ ਲੱਗ ਪਈ। ਮੈਂ ਅਮਨ ਨੂੰ ਘੁੱਟ ਕੇ ਜੱਫੀ ਪਾ ਲਈ ਅਤੇ ਕਿ ਮੈਂ ਤੁਹਾਡੇ ਨਾਲ ਵਿਆਹ ਕਰਨ ਲਈ ਤਿਆਰ ਹਾਂ। ਅੱਜ ਤੱਕ ਮੇਰੇ ਅੰਦਰ ਐਵੇਂ ਦੀ ਕਦੇ ਵੀ ਫੀਲਿੰਗ ਨਹੀਂ ਆਈ ਜਿਵੇਂ ਦੀ ਮੈਂ ਤੈਨੂੰ ਦੇਖ ਕੇ ਮੇਰੇ ਅੰਦਰ ਆਈ। ਇਹ ਮੇਰਾ ਪਹਿਲੀ ਨਜ਼ਰ ਦਾ ਪਿਆਰ ਹੈ। ਮੈਂ ਤੇ ਅਮਨ ਹਮੇਸ਼ਾ ਲਈ ਇੱਕ ਹੋ ਗਏ ਸੀ। ਹੁਣ ਮੈਂ ਉਹਦੇ ਤੋਂ ਇੱਕ ਪਲ ਵੀ ਜੁਦਾ ਨਹੀਂ ਹੋਣਾ ਚਾਹੁੰਦੀ ਸੀ। ਇਸ ਲਈ ਹੁਣ ਮੈਂ ਹੋਸਟਲ ਤੋਂ ਉਹਦੇ ਘਰ ਵਿੱਚ ਸ਼ਿਫਟ ਹੋ ਗਈ ਸੀ ਤੇ ਹੁਣ ਸਾਡੀ ਮੁਹੱਬਤ ਦੀ ਕਹਾਣੀ ਸ਼ੁਰੂ ਹੋ ਗਈ ਸੀ। ਜੇਕਰ ਤੁਹਾਨੂੰ ਸਾਡੀ ਸਟੋਰੀ ਵਧੀਆ ਲੱਗੀ ਹੋਵੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਅਤੇ ਕਹਾਣੀ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਮਿਲਾਂਗੇ ਜੀ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਦਿਓ ਇਜਾਜ਼ਤ, ਧੰਨਵਾਦ।